ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਜਿਸ ਤਰੀਕੇ ਦੇ ਨਾਲ ਹੁਣ ਕਣਕ ਦੀ ਵਾਢੀ ਤੋਂ ਬਾਅਦ ਜਿਹੜੀ ਨਾੜ ਹੈ ਉਸ ਨੂੰ ਅੱਗ ਲਗਾਏ ਜਾਣ ਦੇ ਪਹਿਲੇ ਸਮਿਆਂ ਦੇ ਵਿੱਚ ਕਾਫੀ ਮਾਮਲੇ ਸਾਹਮਣੇ ਆਉਂਦੇ ਸਨ, ਤਾਂ ਉਸੇ ਨੂੰ ਲੈ ਕੇ ਇਸ ਸੰਬੰਧੀ ਪ੍ਰੈਸ ਦੇ ਵੱਲੋਂ ਬਠਿੰਡਾ ਦੇ ਮੁੱਖ ਖੇਤੀਬਾੜੀ ਅਫਸਰ ਜਗਦੀਸ਼ ਸਿੰਘ ਦੇ ਨਾਲ ਗੱਲਬਾਤ ਕੀਤੀ ਤੇ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇਸ ਵਾਰ ਜਿਹੜੇ ਨਾੜ ਨੂੰ ਅੱਗ ਲਗਾਉਣ ਦੇ ਮਾਮਲੇ ਨੇ ਉਹ ਕਾਫੀ ਘਟੇ ਨੇ। ਹਾਲਾਂਕਿ ਜਨਵਰੀ ਮਹੀਨੇ ਤੋਂ ਹੀ ਉਹਨਾਂ ਦੇ ਵੱਲੋਂ ਉਪਰਾਲੇ ਸ਼ੁਰੂ ਕੀਤੇ ਗਏ ਤਾਂ ਕਿਸਾਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਸੀ। ਤਾਂ ਉਹਨਾਂ ਦਾ ਇਹ ਕਹਿਣਾ ਕਿ ਹੁਣ ਅਸੀਂ ਆਪਣੇ ਪੱਧਰ ਤੇ ਵੀ ਵੇਖ ਰਹੇ ਹਾਂ ਕਿ ਕਿਸਾਨ ਜਿਹੜੇ ਨੇ ਉਹ ਖੇਤਾਂ ਦੇ ਵਿੱਚ ਨਾੜ ਨੂੰ ਅੱਗ ਨਹੀਂ ਲਗਾ ਰਹੇ ਨੇ, ਤੂੜੀ ਬਣਾਉਣ ਤੋਂ ਬਾਅਦ ਜਿਹੜੀ ਰਹਿੰਦ ਖੂੰਹਦ ਬਚਦੀ ਉਸ ਨੂੰ ਖੇਤਾਂ ਦੇ ਵਿੱਚ ਹੀ ਵਾਹਿਆ ਜਾ ਰਿਹਾ। ਉਹਨਾਂ ਦਾ ਇਹ ਕਹਿਣਾ, ਹਾਂ ਜ਼ਰੂਰ ਕੂੜਾ ਕਰਕਟ ਨੂੰ ਮਾੜੀ ਮੋਟੀ ਜੇ ਅੱਗ ਲਗਾਈ ਹੋਵੇ ਤਾਂ ਉਹ ਸਾਹਮਣੇ ਆ ਸਕਦੀ ਹੈ, ਪਰ ਉਹਨਾਂ ਦਾ ਇਹ ਕਹਿਣਾ ਕਿ ਇਸ ਘੜੀ ਜਿਹੜੇ ਕਿਸਾਨ ਨੇ ਉਹ ਕਾਫੀ ਜਾਗਰੂਕ, ਅਵੇਅਰ ਹੋ ਚੁੱਕੇ ਨੇ ਤੇ ਕਿਸਾਨਾਂ ਦੇ ਵੱਲੋਂ ਕਿਤੇ ਵੀ ਨਾੜ ਨੂੰ ਅੱਗ ਜਿਹੜੀ ਹੈ ਉਹ ਨਹੀਂ ਲਗਾਈ ਗਈ। ਤਾਂ ਉਹਨਾਂ ਕਿਸਾਨਾਂ ਨੂੰ ਵੀ ਅਪੀਲ ਕੀਤੀ ਕਿ ਇਸੇ ਤਰੀਕੇ ਨਾਲ ਅਸੀਂ ਰਲ ਮਿਲ ਕੇ ਆਪਣੇ ਵਾਤਾਵਰਨ ਨੂੰ ਬਚਾਈਏ ਤੇ ਜਿਹੜੀ ਮਿੱਟੀ ਦੀ ਉਪਜਾਊ ਸ਼ਕਤੀ ਹੈ ਉਸ ਨੂੰ ਵੀ ਬਣਾਏ ਰੱਖੀਏ। ਭਾਵੇਂ ਕਿ ਮੁੱਖ ਖੇਤੀਬਾੜੀ ਅਫਸਰ ਵੱਲੋਂ ਇਹ ਦੱਸਿਆ ਗਿਆ ਹੈ ਕਿ ਅੱਗ ਦੀਆਂ ਘਟਨਾਵਾਂ ਬਹੁਤ ਘੱਟ ਨੇ, ਪਰ ਤੁਸੀਂ ਨਾਲ ਦੀ ਨਾਲ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਅੱਗ ਦੀਆਂ ਲਪਟਾਂ ਕਿਵੇਂ ਨਜ਼ਰ ਆ ਰਹੀਆਂ ਨੇ। ਤੇ ਨਾਲ ਹੀ ਕਿਸਾਨਾਂ ਵੱਲੋਂ ਅਕਸਰ ਝੋਨੇ ਦੀ ਪਰਾਲੀ ਨੂੰ ਲੈ ਕੇ ਬਿਆਨ ਦਿੱਤੇ ਜਾਂਦੇ ਨੇ ਕਿ ਸਰਕਾਰ ਵੱਲੋਂ ਪੁਖਤਾ ਇੰਤਜ਼ਾਮ ਨਹੀਂ ਕੀਤੇ ਜਾਂਦੇ, ਇਸ ਲਈ ਸਾਨੂੰ ਮਜਬੂਰਨ ਝੋਨੇ ਦੀ ਪਰਾਲੀ ਨੂੰ ਅੱਗ ਲਾਉਣੀ ਪੈਂਦੀ ਹੈ। ਪਰ ਕਣਕ ਦੀ ਨਾੜ ਨੂੰ ਅੱਗ ਲਗਾਉਣਾ ਇਹ ਕਿਸਾਨ ਜਥੇਬੰਦੀ ਤੇ ਸਵਾਲ ਖੜੇ ਕਰਦਾ ਹੈ, ਕਿਉਂਕਿ ਕਣਕ ਦੀ ਨਾੜ ਦੀ ਤੂੜੀ ਬਣਾਈ ਜਾ ਸਕਦੀ ਹੈ ਜੋ ਕਿ ਪਸ਼ੂਆਂ ਦੇ ਕੰਮ ਆਉਂਦੀ ਹੈ ਤੇ ਵੇਚੀ ਵੀ ਜਾ ਸਕਦੀ ਹੈ। ਭਾਵ ਕਿ ਜਿਹੜੀ ਮਜਬੂਰੀ ਝੋਨੇ ਦੀ ਪਰਾਲੀ ਵੇਲੇ ਕਿਸਾਨ ਦੱਸਦੇ ਨੇ ਉਹ ਮਜਬੂਰੀ ਕਣਕ ਦੀ ਨਾੜ ਦੇ ਵਿੱਚ ਨਹੀਂ ਆਉਂਦੀ ਹੈ। ਕਿਤੇ ਨਾ ਕਿਤੇ ਕਿਸਾਨਾਂ ਨੂੰ ਇਸ ਗੱਲ ਤੇ ਜ਼ਰੂਰ ਵਿਚਾਰ ਕਰਨਾ ਚਾਹੀਦਾ ਹੈ ਕਿ ਗਰਮੀ ਦਾ ਮੌਸਮ ਹੈ, ਨਾੜ ਨੂੰ ਅੱਗ ਲਗਾਉਣ ਦੇ ਨਾਲ ਗਰਮੀ ਹੋਰ ਵੀ ਵੱਧਦੀ ਹੈ ਤੇ ਵਾਤਾਵਰਨ ਖਰਾਬ ਹੁੰਦਾ ਹੈ। ਕਿਸਾਨ ਜਥੇਬੰਦੀਆਂ ਦੇ ਵੱਲੋਂ ਹਾਲਾਂਕਿ ਕਿਸਾਨਾਂ ਨੂੰ ਜਾਗਰੂਕ ਕੀਤਾ ਜਾਣਾ ਚਾਹੀਦਾ ਹੈ, ਕੰਮ ਦੀ ਚੀਜ਼ ਆ ਉਸ ਦਾ ਇਸਤੇਮਾਲ ਕਰ ਲੈਣ ਤੇ ਉਸ ਨੂੰ ਅੱਗ ਨਾ ਲਗਾਈ ਜਾਵੇ, ਨਾੜ ਦੀ ਤੂੜੀ ਬਣਾ ਲਈ ਜਾਵੇ ਤੇ ਆਪਣੀ ਆਰਥਿਕ ਤੰਗੀ ਨੂੰ ਵੀ ਇਸ ਦੇ ਨਾਲ ਦੂਰ ਕੀਤਾ ਜਾ ਸਕਦਾ ਹੈ।
ਡਾਕਟਰ ਸਾਹਿਬ, ਕਣਕ ਦੀ ਪਰਾਲੀ ਜਿਹੜੀ ਵੇਸਟੇਜ ਹੈ, ਨਾੜ ਹੈ, ਉਹ ਸਾੜਨ ਦੇ ਮਾਮਲੇ ਬੜੇ ਨਜ਼ਰ ਆ ਰਹੇ ਨੇ, ਲੋਕ ਕਿਸਾਨ ਅੱਗ ਲਾ ਰਹੇ ਨੇ। ਕਿਸ ਤਰ੍ਹਾਂ ਦੀ ਐਫਰਟਸ ਤੁਹਾਡੇ ਵੱਲੋਂ ਔਰ ਕਿਸ ਤਰ੍ਹਾਂ ਦੇ ਮਾਮਲੇ ਆ ਰਹੇ?
ਹਾਂ, ਜੇ ਆਪਾਂ ਕਣਕ ਦੇ ਨਾੜ ਦੀ ਗੱਲ ਕਰਦੇ ਹਾਂ ਤਾਂ ਇਹਦੇ ਵਿੱਚ ਤਾਂ ਅਸੀਂ ਤਕਰੀਬਨ ਪਿਛਲੇ ਜਨਵਰੀ ਮਹੀਨੇ ਤੋਂ ਸਾਡੇ ਲਗਾਤਾਰ ਕੈਂਪ ਚੱਲ ਰਹੇ ਆ। ਕਿਸਾਨਾਂ ਨੂੰ ਅਸੀਂ ਇਹਦੇ ਬਾਰੇ ਚ ਜਾਗਰੂਕ ਵੀ ਕਰ ਰਹੇ ਹਾਂ ਤੇ ਜ਼ਿਆਦਾਤਰ ਤਾਂ ਅਸੀਂ ਖੇਤਾਂ ਵਿੱਚ ਦੇਖ ਰਹੇ ਹਾਂ ਵੀ ਕਿਤੇ ਨਾੜ ਸਾੜਨ ਦੀ ਕੋਈ ਘਟਨਾ ਨਹੀਂ ਅਸੀਂ ਦੇਖ ਰਹੇ। ਕਿਸਾਨ ਵੀਰ ਇਹਨਾਂ ਨੂੰ ਤੂੜੀ ਬਣਾਉਣ ਤੋਂ ਬਾਅਦ ਜਿਹੜਾ ਮਾੜਾ ਮੋਟਾ ਬਚੀ ਖੁਚੀ ਰਹਿੰਦ ਖੂੰਹਦ ਹੈ ਉਹਨੂੰ ਤਵੀਆਂ ਨਾਲ ਜਾਂ ਰੋਟਾਵੇਟਰ ਨਾਲ ਖੇਤਾਂ 'ਚ ਹੀ ਵਾਹ ਰਹੇ ਆ। ਕਈ ਵਾਰੀ ਕੋਈ ਕਿਸੇ ਅਸੀਂ ਦੇਖਦੇ ਵੀ ਹਾਂ ਕਿਸੇ ਵੱਟ ਡੌਲ ਦੇ ਨਾਲ ਕਿਤੇ ਮਾੜਾ ਮੋਟਾ ਕੋਈ ਕੂੜਾ ਕਰਕਟ ਜਾਂ ਕੋਈ ਹੋਰ ਛੋਟੀ ਮੋਟੀ ਢੇਰੀ ਨੂੰ ਅੱਗ ਲਗਾਤੀ ਹੋਵੇ ਤਾਂ ਗੱਲ ਵੱਖਰੀ ਹੈ, ਪਰ ਜਿਸ ਤਰ੍ਹਾਂ ਅਸੀਂ ਖੇਤਾਂ ਵਿੱਚ ਦੇਖਦੇ ਆ, ਜਦੋਂ ਅੱਗ ਲਗਾਈ ਹੁੰਦੀ ਸੀ ਉਦੋਂ ਤਾਂ ਬਿਲਕੁਲ ਸਵਾਹ ਵਗੈਰਾ ਖੇਤਾਂ 'ਚ ਦਿਖਦੀ ਸੀ। ਇਸ ਤਰ੍ਹਾਂ ਦੀ ਤਾਂ ਕੋਈ ਨਾੜ ਨੂੰ ਅੱਗ ਲਗਾਉਣ ਦੀ ਇਸ ਸਾਲ ਕੋਈ ਘਟਨਾ ਨਹੀਂ ਸਾਹਮਣੇ ਆਈ।
ਟੀਮਾਂ ਕਿੰਨੀਆਂ ਐਕਟਿਵ ਨੇ ਤੁਹਾਡੀਆਂ ਜਿਹੜੀਆਂ ਫੀਲਡ 'ਚ ਜਾਂਦੀਆਂ ਹੁਣ ਚੈੱਕ ਕਰਦੀਆਂ?
ਇਹਦੇ ਵਿੱਚ ਟੀਮਾਂ ਸਾਡੀਆਂ ਹਰ ਇੱਕ ਪਿੰਡ ਤੱਕ ਜਿਵੇਂ ਨੋਡਲ ਅਫਸਰ ਸਾਡੇ ਬਣੇ ਹੋਏ ਆ, ਉਸੇ ਤਰੀਕੇ ਨਾਲ ਜਿਹੜੀ ਸਟਬਲ ਬਰਨਿੰਗ ਸੰਬੰਧੀ ਸਾਡੀਆਂ ਡਿਊਟੀਆਂ ਉਸੇ ਢੰਗ ਨਾਲ ਚੱਲ ਰਹੀਆਂ। ਔਰ ਨਾਲੋਂ ਨਾਲ ਜਿਹੜਾ ਸਾਡਾ ਖੇਤੀਬਾੜੀ ਵਿਭਾਗ ਦਾ ਜਿਹੜਾ ਸਾਰੇ ਬਲਾਕ ਬਲਾਕਾਂ ਤੋਂ ਜਿੰਨੇ ਵੀ ਸਾਡੇ ਫੀਲਡ ਸਰਕਲ ਹੈ ਉਹ ਸਾਰੇ ਹੀ ਕੰਮ ਕਰ ਰਹੇ ਹੈ, ਕੈਂਪ ਲਗਾ ਰਹੇ ਹੈ ਔਰ ਕਿਸਾਨਾਂ ਨੂੰ ਇਹਦੇ ਸੰਬੰਧ ਵਿੱਚ ਜਾਗਰੂਕ ਕਰ ਰਹੇ ਹੈ।